ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਡੀਸੀਸੀ ਨੂੰ ਕਿ ਓਪੀਐਮ ਦੀ ਜਿਹੜੀ ਖੇਤੀ ਹੈਗੀ, ਬਲੂਮਿੰਗਡੇਲ ਨਰਸਰੀ ਹੈ ਜਿਹੜੀ, ਉਹਦੇ 'ਚ ਹੋ ਰਹੀ ਤੇ ਵਾਕਿਆ ਖੇਤੀ ਹੋ ਰਹੀ ਸੀ ਤੇ ਉੱਥੋਂ 725 ਪਲਾਂਟਸ ਹੈ ਜਿਹੜੇ ਕਬਜ਼ੇ 'ਚ ਲਏ ਹੈ ਔਰ ਜਿਨ੍ਹਾਂ ਦਾ weight 20 kilo 570 gram ਹੈ। ਸੋ ਨਰਸਰੀ ਦਾ ਮਾਲਕ ਸਮੀਰ ਕਾਲੀਆ ਔਰ ਸੀਆਰਾਮ ਮਾਲੀ both were arrested in this case.
ਹਜੇ ਜਾਂ ਡੋਡੇ ਲੱਗ ਚੁੱਕੇ ਸੀ ਅਜੇ ਜਾਂ ਫੁੱਲ ਸੀਗੇ?
ਡੋਡੇ ਸੀਗੇ ਉਹਨਾਂ, ਡੋਡੇ ਲੱਗੇ ਹੋਏ ਸੀ ਔਰ ਚੀਰੇ ਵੀ ਸੀ ਕਈਆਂ ਨੂੰ।
ਯਾਨੀ ਕਿ ਅਫੀਮ ਦੀ ਜਿਹੜੀ ਇਹਨਾਂ ਨੇ ਪ੍ਰਕਿਰਿਆ ਉਹ ਸ਼ੁਰੂ ਕਰੀ ਹੋਈ ਸੀਗੀ।
ਹਾਂਜੀ, ਤਾਂ ਅਗੇਂਸਟ ਦਾ ਲਾਅ ਹੈ, ਇਹਦੇ ਵਿੱਚ ਪਰਮਿਸ਼ਨ ਔਰ ਪਰਮਿਟ ਗਵਰਨਮੈਂਟ ਵੱਲੋਂ ਹੋਣਾ ਚਾਹੀਦਾ।
ਨਰਸਰੀ ਦੀ ਆੜ ਦੇ ਵਿੱਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ ਔਰ ਚੰਡੀਗੜ੍ਹ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਨਰਸਰੀ ਦੇ ਮਾਲਕ ਤੇ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਹੈ ਔਰ ਕਿੰਨੇ ਬੂਟੇ ਸੀ, ਕਿਵੇਂ ਪੁਲਿਸ ਨੂੰ ਪਤਾ ਲੱਗਿਆ, ਗੱਲਬਾਤ ਕਰਦੇ ਹਾਂ। ਚੰਡੀਗੜ੍ਹ ਪੁਲਿਸ ਦੇ ਸੀਨੀਅਰ ਅਧਿਕਾਰੀ ਸਾਡੇ ਨਾਲ ਨੇ ਦਿਲਸ਼ੇਰ ਸਿੰਘ ਚੰਦੇਲ ਜੀ। ਚੰਦੇਲ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡੀ ਕਾਮਯਾਬੀ ਤੁਸੀਂ ਕਹਿ ਰਹੇ ਹੋ ਕਿ ਮਿਲੀ ਹੈ, ਕਿਉਂਕਿ ਇਨਫੋਰਮੇਸ਼ਨ ਕਿਵੇਂ ਆਈ ਤੁਹਾਨੂੰ ਔਰ ਕਿੰਨੇ ਬੂਟੇ ਸੀਗੇ ਔਰ ਕਿਹੜੀ ਇਹ ਨਰਸਰੀ ਹੈ ਜਿਹਦੇ ਵਿੱਚ ਅਫੀਮ ਦੀ ਖੇਤੀ ਕੀਤੀ ਜਾ ਰਹੀ ਸੀ?
ਦੇਖੋ, ਇਹ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਡੀਸੀਸੀ ਨੂੰ ਕਿ ਓਪੀਐਮ ਦੀ ਜਿਹੜੀ ਖੇਤੀ ਹੈਗੀ, ਬਲੂਮਿੰਗਡੇਲ ਨਰਸਰੀ ਹੈ ਜਿਹੜੀ, ਉਹਦੇ 'ਚ ਹੋ ਰਹੀ। ਸੋ ਔਨ ਰਿਸੀਵਿੰਗ this information ਸਾਡੀ police party SI Rahul along with other official ਮੌਕੇ ਤੇ ਪਹੁੰਚੇ, ਉਹਨਾਂ ਨੇ ਵੈਰੀਫਾਈ ਕੀਤਾ ਔਰ ਉਹ ਤੋਂ ਬਾਅਦ ਮੈਨੂੰ ਕਾਲ ਕੀਤਾ। ਮੈਂ ਤੇ inspector Jaswinder Singh we reached on the spot. ਅਸੀਂ ਵੀ ਵੈਰੀਫਾਈ ਕੀਤਾ, ਉੱਥੇ ਵਾਕਿਆ ਖੇਤੀ ਹੋ ਰਹੀ ਸੀ ਤੇ ਉੱਥੋਂ 725 ਪਲਾਂਟਸ ਹੈ ਜਿਹੜੇ ਕਬਜ਼ੇ 'ਚ ਲਏ ਹੈ ਔਰ ਜਿਨ੍ਹਾਂ ਦਾ weight 20 kilo 570 gram ਹੈ। ਸੋ ਨਰਸਰੀ ਦਾ ਮਾਲਕ ਸਮੀਰ ਕਾਲੀਆ ਔਰ ਸੀਆਰਾਮ ਮਾਲੀ both were arrested in this case and today we will produce them in the court for seeking police remand.
ਇਹਨਾਂ ਨੇ ਦੱਸਿਆ ਸਰ ਤੁਹਾਨੂੰ ਕਿ ਕਿੰਨੇ ਸਾਲਾਂ ਤੋਂ ਜਾਂ ਪਹਿਲੀ ਵਾਰ ਹੀ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀਗਾ ਜਾਂ ਪਹਿਲਾਂ ਵੀ ਉਗਾਉਂਦੇ ਰਹੇ ਆ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਾਲੇ ਸਾਰੀ ਰਾਤ ਦਾ ਮਾਮਲਾ ਹੈ। ਕੋਈ ਆਪਣਾ ਹੁਣ ਪੁਲਿਸ ਰਿਮਾਂਡ ਲਵਾਂਗੇ, ਉਹਦੇ ਵਿੱਚ ਜੋ ਕੁਝ ਆਊਗਾ then we will take action accordingly.
ਜਿਹੜੇ ਡਿਸਪੋਜ਼ਲ ਕਰਤਾ ਜਿਹੜੇ ਪਲਾਂਟ ਸੀਗੇ ਸਰ?
ਨਹੀਂ, ਉਹ ਤਾਂ ਕੋਰਟ ਤੋਂ ਪਰਮਿਸ਼ਨ ਤੋਂ ਬਾਅਦ ਹੋਊਗੀ।
ਔਰ ਜਿਸ ਤਰੀਕੇ ਨਾਲ ਪਲਾਂਟਸ ਦੀ ਕਿੱਥੇ ਪਹੁੰਚੇ ਹੋਏ ਸੀ, ਯਾਨੀ ਉਹ ਅਫੀਮ ਲੱਗ ਚੁੱਕੀ ਸੀ ਜਾਂ ਹਜੇ, ਜਾਂ ਡੋਡੇ ਲੱਗ ਚੁੱਕੇ ਸੀ ਅਜੇ ਜਾਂ ਫੁੱਲ ਸੀਗੇ?
ਹਾਂ, ਡੋਡੇ ਡੋਡੇ ਸੀਗੇ ਉਹਨਾਂ, ਡੋਡੇ ਲੱਗੇ ਹੋਏ ਸੀ ਔਰ ਚੀਰੇ ਵੀ ਸੀ ਕਈਆਂ ਨੂੰ।
ਯਾਨੀ ਕਿ ਅਫੀਮ ਦੀ ਜਿਹੜੀ ਇਹਨਾਂ ਨੇ ਪ੍ਰਕਿਰਿਆ ਉਹ ਸ਼ੁਰੂ ਕਰੀ ਹੋਈ ਸੀਗੀ।
ਹਾਂਜੀ।
ਕੀ ਸਰ ਹੁਣ ਐਕਸ਼ਨ ਇਹਨਾਂ ਦੇ ਖਿਲਾਫ ਹੋ ਰਿਹਾ?
ਐਕਸ਼ਨ, ਮੁਕੱਦਮਾ ਦਰਜ ਹੋ ਗਿਆ ਐਨਡੀਪੀਐਸ ਐਕਟ ਦੇ ਤਹਿਤ, ਇਹ ਤੋਂ ਬੜਾ ਹੋਰ ਕੋਈ ਐਕਸ਼ਨ ਤਾਂ ਹੋ ਹੀ ਨਹੀਂ ਸਕਦਾ।
ਨਹੀਂ, ਕੋਈ ਇਹਨਾਂ ਨੇ ਹੋਰ ਵੀ ਦੱਸਿਆ ਕਿ ਪਹਿਲਾਂ ਕਿਤੇ ਸਪਲਾਈ ਜਾਂ ਕੋਈ ਹੋਰ ਤੁਹਾਨੂੰ ਲੱਗਦਾ ਵੀ ਵੇਚਣ ਵਾਸਤੇ ਜਾਂ ਖਾਣ ਵਾਸਤੇ ਉਗਾਉਂਦੇ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹੁਣ ਪਤਾ ਕਰਾਂਗੇ।
ਵੈਸੇ ਸਰ ਪੰਜਾਬ ਦੇ ਵਿੱਚ ਜਾਂ ਹੋਰ ਥਾਵਾਂ ਤੇ ਬਹੁਤ ਸਾਰੀ ਮੰਗ ਉੱਠਦੀ ਹੈ, ਲੋਕ ਘਰਾਂ ਦੇ ਵਿੱਚ ਕੋਈ ਉਗਾ ਲੈਂਦੇ ਆ, ਕਹਿਣਾ ਕੀ ਚਾਹੋਗੇ ਉਹਨਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਕੰਮ ਕਰ ਰਹੇ ਆ?
ਦੇਖੋ, ਇਹ ਤਾਂ ਅਗੇਂਸਟ ਦਾ ਲਾਅ ਹੈ, ਇਹਦੇ ਵਿੱਚ ਪਰਮਿਸ਼ਨ ਔਰ ਪਰਮਿਟ ਗਵਰਨਮੈਂਟ ਵੱਲੋਂ ਹੋਣਾ ਚਾਹੀਦਾ।
ਠੀਕ ਹੈ, thank you sir. ਤਾਂ ਚੰਡੀਗੜ੍ਹ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਅਫੀਮ ਦੇ ਜਿਹੜੇ ਬੂਟੇ ਆ ਉਹਨਾਂ ਨੂੰ ਨਸ਼ਟ ਕੀਤਾ ਹੈ ਔਰ ਕਿਉਂਕਿ ਕੁਝ ਡੋਡੇ ਜਿਹੜੇ ਲੱਗੇ ਹੋਏ ਸੀ, ਡੋਡਿਆਂ ਦੇ ਉੱਪਰ ਚੀਰੇ ਵੀ ਲਾ ਕੇ ਅਫੀਮ ਕੱਢੀ ਵੀ ਹੋਈ ਸੀ ਉਹਨਾਂ ਦੇ ਵਿੱਚੋਂ। ਤਾਂ ਚੰਡੀਗੜ੍ਹ ਪੁਲਿਸ ਨੇ ਹੁਣ ਨਰਸਰੀ ਦੇ ਮਾਲਕ ਨੂੰ ਗ੍ਰਿਫਤਾਰ ਕੀਤਾ ਹੈ, ਨਾਲ ਹੀ ਮੈਨੇਜਰ ਦੀ ਵੀ ਗ੍ਰਿਫਤਾਰੀ ਹੋਈ ਹੈ ਔਰ ਉਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, Chandigarh.